ਹਾਂਜੀ ਪਿਆਰੇ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਜਿਹੜੀ ਮੈਂ ਗੱਲ ਤੁਹਾਡੇ ਨਾਲ ਕਰਨਾ ਚਾਹ ਰਿਹਾ ਜਾਂ ਕਹਿ ਲਓ ਗਰਾਊਂਡ ਰਿਪੋਰਟ ਸ਼ੇਅਰ ਕਰਨਾ ਚਾਹ ਰਿਹਾ ਤੁਹਾਡੇ ਨਾਲ ਪੰਜਾਬ ਦੇ ਵਿੱਚ ਸਪੈਸ਼ਲੀ, ਕਿ ਪੰਜਾਬ ਦੇ ਵਿੱਚ ਇਸ ਟਾਈਮ ਪੂਰਾ ਚੁਣਾਵੀ ਮਾਹੌਲ ਭਖਿਆ ਹੋਇਆ ਤੇ ਸਾਨੂੰ ਇਹ ਨਜ਼ਰ ਆ ਰਿਹਾ, ਮੋਟੇ ਤੌਰ ਤੇ ਚਾਰ ਪਾਰਟੀਆਂ ਸਾਹਮਣੇ ਨਜ਼ਰ ਆ ਰਹੀਆਂ। ਇੱਕ ਆਮ ਆਦਮੀ ਪਾਰਟੀ ਜਿਹੜੀ ਕਿ ਰੂਲਿੰਗ ਪਾਰਟੀ ਹੈ, ਇੱਕ ਕਾਂਗਰਸ ਪਾਰਟੀ, ਇੱਕ ਬੀਜੇਪੀ ਤੇ ਇੱਕ ਅਕਾਲੀ ਦਲ। ਹੁਣ ਜੇ ਮੈਂ ਸਭ ਤੋਂ ਪਹਿਲਾਂ ਅਕਾਲੀ ਦਲ ਦੀ ਹੀ ਗੱਲ ਕਰੀਏ, ਜਿਨ੍ਹਾਂ ਨੇ ਸਭ ਤੋਂ ਵੱਧ ਰਾਜ ਕੀਤਾ ਜਾਂ ਟਾਈਮ ਲੰਘਾਇਆ ਪੰਜਾਬ ਦੇ ਵਿੱਚ, ਅੱਜ ਉਹਨਾਂ ਦਾ ਡਾਊਨਫਾਲ ਕਿਉਂ ਹੈ ਇੰਨਾ ਜ਼ਿਆਦਾ? ਉਹਨਾਂ ਦੇ ਦੋ ਜਾਂ ਤਿੰਨ ਮੇਨ ਕਾਰਨ ਸਭ ਤੋਂ ਜ਼ਿਆਦਾ ਉਹ ਰਹੇ ਕਿ ਇੱਕ ਤਾਂ ਉਹ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਰਹੇ, ਪਰ ਉਹਨਾਂ ਨੇ ਉਹੋ ਜਿਹੇ ਕੰਮ ਨਹੀਂ ਕੀਤੇ ਜਾਂ ਕਰ ਨਹੀਂ ਪਾਏ, ਜਾਂ ਉਹਨਾਂ ਦੀ ਕੀ ਮਜਬੂਰੀ ਰਹੀ, ਉਹਦੇ ਵਿੱਚ ਮੈਂ ਨਹੀਂ ਜਾਣਾ ਚਾਹ ਰਿਹਾ। ਇੱਕ ਹੋਰ ਸਭ ਤੋਂ ਵੱਡਾ ਡਾਊਨਫਾਲ ਦਾ ਉਹਨਾਂ ਦਾ ਕਾਰਨ ਰਿਹਾ, ਉਹ ਕਾਰਨ ਇਹ ਸੀ ਕਿ ਜਿਹੜਾ ਡਰੱਗ ਸਿਸਟਮ ਹੈ ਜਾਂ ਜਿਹੜਾ ਨਸ਼ਾ ਸਿਸਟਮ ਹੈ, ਉਹਨਾਂ ਨੂੰ ਉਹ ਕੰਟਰੋਲ ਨਹੀਂ ਕਰ ਪਾਏ, ਜਾਂ ਕਹਿ ਲਓ ਕਿ ਉਹਨੂੰ ਨੱਥ ਨਹੀਂ ਪਾ ਪਾਏ, ਜਿਸ ਕਰਕੇ ਲੋਕੀ ਉਹਨਾਂ ਕੋਲੋਂ ਪਰੇਸ਼ਾਨ ਹੋਏ ਤੇ ਉਹਨਾਂ ਨੇ ਉਹਨਾਂ ਨੂੰ ਆਊਟ ਆਫ ਸਾਈਟ ਕਰਤਾ। ਹੁਣ ਅੱਜ ਘੱਟੋ ਘੱਟ 10 ਸਾਲ ਹੋ ਗਏ, ਕਿਉਂਕਿ ਇਸ ਟਾਈਮ ਆਪ ਤੇ ਉਸ ਤੋਂ ਪਹਿਲਾਂ ਕਾਂਗਰਸ, ਉਹਨਾਂ ਦਾ ਰਾਜ ਚੱਲ ਰਿਹਾ। ਬਾਦਲ ਸਾਹਿਬ ਆਪ ਚਲੇ ਗਏ ਤੇ ਹੁਣ ਸੁਖਬੀਰ ਬਾਦਲ ਸਾਹਿਬ ਕੋਲ ਨੇ। ਬੁਲਾਰੇ ਕੋਈ ਚੰਗੇ ਹੈ ਨਹੀਂ ਉਹਨਾਂ ਕੋਲ, ਨਾ ਕੋਈ ਬਹੁਤ ਵਧੀਆ ਇਹੋ ਜਿਹੇ ਫੇਸ ਨੇ ਜਿਹੜੇ ਕਿ ਜਾ ਕੇ ਲੋਕਾਂ ਨੂੰ ਸਮਝਾਉਣ ਤੇ ਆਪਣੀ ਗੱਲ ਰੱਖਣ ਵਿੱਚ ਸਕਸ਼ਮ ਹੋ ਜਾਣ ਕਿ ਨਹੀਂ ਭਈ, ਅਸੀਂ ਤੁਹਾਡੇ ਭਲਾ ਵਾਸਤੇ ਕੁਝ ਕਰ ਰਹੇ ਹਾਂ, ਸੋਚ ਰਹੇ ਹਾਂ, ਜਾਂ ਜੋ ਵੀ ਉਹ ਕਹਿਣਾ ਚਾਹ ਰਹੇ ਆ। ਮਤਲਬ ਇਸ ਮਾਹੌਲ ਦੇ ਅੰਦਰ ਵੀ ਅੱਜ ਐਮਪੀ ਦੀ ਇਲੈਕਸ਼ਨ ਹੈ ਜਦਕਿ, ਤੇ ਉਹਨਾਂ ਕੋਲ ਕੋਈ ਵੀ ਇਹੋ ਜਿਹਾ ਬੁਲਾਰਾ ਨਹੀਂ ਸਿਵਾਏ ਮਜੀਠੀਏ ਨੂੰ ਛੱਡ ਕੇ, ਹਰਸਿਮਰਤ ਆਪ ਤੇ ਆਪ ਸੁਖਬੀਰ ਬਾਦਲ। ਬਸ ਇਹ ਤਿੰਨ, ਮਤਲਬ ਥ੍ਰੀ ਫੇਸ ਪਾਰਟੀ ਹੈ ਇਸ ਟਾਈਮ ਜਿਹੜੀ ਕਿ ਸਾਹਮਣੇ ਨਜ਼ਰ ਆ ਰਹੀ ਹੈ। ਤੇ ਬਾਕੀ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ ਕਿ ਕੁਝ ਖਾਸ ਬਣ ਨਹੀਂ ਪਾ ਰਿਹਾ। ਤੇ ਨਾ ਮੈਨੂੰ, ਮਤਲਬ ਮੈਂ ਪਰਸਨਲੀ ਕਹਿ ਰਿਹਾ, ਨਾ ਮੈਨੂੰ ਪਰਸਨਲੀ ਉਮੀਦ ਹੈ ਕਿ ਇਹ ਜਿਹੜੇ ਹੁਣ ਐਮਪੀ ਦੇ ਇਲੈਕਸ਼ਨ ਨੇ, ਇਹਦੇ ਵਿੱਚ ਕੁਝ ਉਹ ਬਣਾ ਲੈਣ। ਇਹ ਹੋ ਗਈ ਗੱਲ ਅਕਾਲੀਆਂ ਦੀ। ਅਗਲੀ ਗੱਲ ਆਈ ਬੀਜੇਪੀ ਦੀ। ਹੁਣ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਸਾਡਾ ਜਿਹੜਾ ਪੰਜਾਬ ਸਟੇਟ ਹੈ, ਉਹ ਕ੍ਰਿਸ਼ੀ ਪ੍ਰਧਾਨ ਸਟੇਟ ਹੈ। ਮਤਲਬ ਕਿ ਜਿਹੜੀ ਸਾਡੀ ਇਕੋਨਮੀ ਹੈ, ਉਹ ਕਿਸਾਨਾਂ ਦੇ ਉੱਤੇ ਖੜ੍ਹੀ ਹੈ। ਸਾਰੀ ਦੀ ਸਾਰੀ ਇਕੋਨਮੀ ਤਾਂ ਚੱਲਦੀ ਹੈ, ਫਸਲ ਆਉਂਦੀ ਹੈ, ਫਸਲ ਕੱਟਦੀ ਹੈ, ਉਹਦਾ ਰੇਟ ਮਿਲਦਾ, ਉਹਦੇ ਬਾਅਦ ਉਹ ਸ਼ਾਪਿੰਗ ਹੁੰਦੀ ਹੈ, ਖਰਚ ਐਕਸਪੈਂਸ ਹੁੰਦਾ, ਫਿਰ ਉਹ ਮਤਲਬ ਸਾਰਾ ਸਰਕਲ ਜਿਹੜਾ ਹੈ, ਉਹ ਕ੍ਰਿਸ਼ੀ ਦੇ ਉੱਤੇ ਬੇਸ ਹੈ। ਕੋਈ ਸਾਡੇ ਕੋਲ ਇੰਡਸਟਰੀਜ਼ ਹੈਗੀ ਨਹੀਂ। ਸਭ ਤੋਂ ਵੱਡੀ ਪ੍ਰੋਬਲਮ ਇਹ ਵੀ ਹੈ ਪੰਜਾਬ ਵਿੱਚ ਕਿ ਬਈ ਇੰਡਸਟਰੀ ਨਹੀਂ ਆ ਰਹੀ ਕੋਈ, ਤੇ ਸਰਕਲ ਕਿੱਦਾਂ ਚੱਲੇਗਾ ਤੁਹਾਡੀ ਪੇਮੈਂਟ ਦਾ? ਤੇ ਸਰਕਲ ਚੱਲਦਾ ਸਾਰਾ ਦਾ ਸਾਰਾ ਕ੍ਰਿਸ਼ੀ ਉਤਪਾਦ ਨਾਲ, ਮਤਲਬ ਕਿ ਐਗਰੀਕਲਚਰ। ਹੁਣ ਐਗਰੀਕਲਚਰ ਵਿੱਚ ਤੁਹਾਨੂੰ ਪਤਾ ਹੈ ਕਿ ਪਿਛਲੇ ਮੈਂ ਉਹਨੂੰ 3 ਸਾਲ ਗਿਣ ਸਕਦਾ ਟੋਟਲ, ਜਿਸ ਟਾਈਮ ਇਹ ਕੇਂਦਰ ਸਰਕਾਰ, BJP ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲਿਆਏ, ਉਦੋਂ ਬਾਅਦ ਸਾਰਾ ਦਾ ਸਾਰਾ ਕਹਿ ਲਓ ਕਿਸਾਨੀ ਬੰਦਾ ਉੱਠ ਕੇ ਦਿੱਲੀ ਚਲਾ ਗਿਆ ਹਰਿਆਣਾ ਪੰਜਾਬ ਦਾ। ਉੱਥੇ ਸਾਲ ਭਰ ਉਹ ਡਟੇ ਰਹੇ ਤੇ ਕਾਨੂੰਨ ਵਾਪਸ ਹੋਏ, ਫਿਰ ਉਹ ਘਰ ਨੂੰ ਪਰਤੇ। ਉਹਦੇ ਬਾਅਦ ਵੀ ਉਹਨਾਂ ਨੇ ਇਹ ਕਿਹਾ ਸੀ ਕਿ ਬਈ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਤੁਹਾਨੂੰ ਸਾਰੀ ਜੋ ਜੋ ਪ੍ਰੋਬਲਮ ਆ ਰਹੀ ਹੈ ਉਹ ਅਸੀਂ ਸੋਲਵ ਕਰਾਂਗੇ। ਇਹਦੇ ਅੰਦਰ ਵੀ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਨਰਿੰਦਰ ਮੋਦੀ ਬਹੁਤ ਸਾਲੋਂ ਤੱਕ ਇਹ ਕਹਿੰਦਾ ਰਿਹਾ ਬੰਦਾ ਕਿ 2022 ਤੱਕ ਮੈਂ ਮੇਰੇ ਕਿਸਾਨਾਂ ਦੀ ਆਯ ਨੂੰ ਦੁੱਗਣਾ ਕਰ ਦਾਂਗਾ, ਡਬਲ ਕਰ ਦਾਂਗਾ 2022 ਤੱਕ। ਤੇ ਅੱਜ ਹਿਸਾਬ ਲਗਾ ਲਓ, 2024 ਵੀ ਅੱਧਾ ਹੋ ਚੁੱਕਿਆ। ਤੇ ਕਿੱਥੇ ਡਬਲ ਇਨਕਮ ਜਾਂ ਕਿੱਥੇ ਨਰਿੰਦਰ ਮੋਦੀ ਦੇ ਉਹ ਡਾਇਲੋਗ, ਇਹ ਤੁਹਾਨੂੰ ਵੀ ਪਤਾ ਹੈ ਤੇ ਮੈਨੂੰ ਵੀ ਪਤਾ ਹੈ ਕਿ ਗਰਾਊਂਡ ਰਿਐਲਿਟੀ ਕੀ ਹੈ। ਕਿਸਾਨ ਅੱਜ ਵੀ ਪਰੇਸ਼ਾਨ ਹੈ, ਕਿਸਾਨ ਨੂੰ ਅੱਜ ਵੀ ਪੂਰਾ ਮੁੱਲ ਨਹੀਂ ਮਿਲ ਰਿਹਾ। ਉਹਨਾਂ ਨੂੰ ਜੋ ਵੀ ਪੈਸਟੀਸਾਈਡ ਜਾਂ ਜੋ ਵੀ ਉਹ ਪਾ ਰਹੇ ਹੈ, ਉਹ ਸਭ ਉਹਦੇ ਰੇਟ ਡਬਲ ਟ੍ਰਿਪਲ ਹੋ ਚੁੱਕੇ। DAP ਦਾ ਐਗਜ਼ਾਮਪਲ ਆਂਦਾ ਬਹੁਤ ਜ਼ਿਆਦਾ, 350 ਦੀ ਬੋਰੀ ਸੀ, ਹੁਣ 1300 ਦੀ ਹੋ ਗਈ ਹੈ, ਜੋ ਵੀ ਉਹਨਾਂ ਦਾ ਹੈ। ਇਸ ਕਰਕੇ ਪੰਜਾਬ ਵਿੱਚ ਇਸ ਵਾਰ ਵੀ BJP ਆਪਣੇ ਪੈਰ ਨਹੀਂ ਲਗਾ ਪਾਏਗੀ। ਤੁਸੀਂ ਬਥੇਰੇ ਕੁਝ ਸੋਸ਼ਲ ਮੀਡੀਆ ਤੇ ਵੇਖ ਲਿਆ ਹੋਣਾ, ਹੰਸਰਾਜ ਹੰਸ ਹੋਵੇ, ਉਹਨਾਂ ਦਾ ਕੋਈ ਵੀ ਬੰਦਾ ਹੋਵੇ, ਜਿਹੜਾ ਵੀ ਆਪਣੀ ਗੱਲ ਰੱਖਣ ਜਾ ਰਿਹਾ ਹੈ ਲੋਕਾਂ ਦੇ ਵਿੱਚ MP election ਵਾਸਤੇ, ਉਹਦੀ ਸੁਣਵਾਈ ਨਹੀਂ ਹੋ ਰਹੀ। ਉਹਨੂੰ ਲੋਕ ਸੁਣਨਾ ਹੀ ਨਹੀਂ ਚਾਹ ਰਹੇ, ਉਹਨੂੰ ਬੋਲਣ ਹੀ ਨਹੀਂ ਦੇ ਰਹੇ। ਸੁਣਨ ਦੀ ਤੇ ਗੱਲ ਵੱਖਰੀ ਹੈ, ਆ ਕੇ ਬੰਦਾ ਬੋਲ ਜਾਵੇ, ਉਹਨੂੰ ਬੋਲਣ ਦਾ ਵੀ ਮੌਕਾ ਨਹੀਂ ਮਿਲ ਰਿਹਾ। ਤੇ ਇਸ ਹਿਸਾਬ ਨਾਲ BJP ਵੀ ਕਹਿ ਲਓ ਆਊਟ ਆਫ ਸਾਈਟ ਹੈ। ਇਸ ਪੂਰੇ ਪ੍ਰਕਿਰਿਆ ਵਿੱਚ BJP ਵੀ ਖਤਮ ਹੈ, ਕਹਿ ਲਓ ਬਾਹਰ ਹੈ। ਹੋ ਸਕਦਾ ਹੈ ਇੱਕ ਅੱਧੇ ਏਰੀਆ ਵਿੱਚ, ਹਿੰਦੂ ਡੋਮੀਨੇਟਿਡ ਜਿਹੜਾ ਏਰੀਆ ਹੈ, ਉੱਥੇ BJP ਸ਼ਾਇਦ ਇੱਕ ਅੱਧਾ ਵੋਟ ਬੈਂਕ ਲੈ ਜਾਵੇ। ਕੁਝ ਉਹਦਾ ਆਪਣਾ ਵੋਟ ਬੈਂਕ ਹੋਏਗਾ, ਜਿਹੜਾ ਨਵਾਂ ਹਿੰਦੂ ਬੰਦਾ ਆਇਆ ਹੈ, ਜਿਹਨੂੰ ਉਹਨਾਂ ਨੇ ਥੋੜ੍ਹਾ ਬਹੁਤ ਮੋਰਲਾਈਜ਼ ਕਰ ਲਿਆ ਆਪਣੇ ਹਿਸਾਬ ਨਾਲ ਕਿ ਭਈਆ ਹਿੰਦੂ ਖਤਰੇ ਮੇਂ ਹੈ ਐਂਡ ਆਲ these thing. ਉਹ ਗੱਲ ਹੋ ਸਕਦਾ ਕੁਝ ਥੋੜ੍ਹਾ ਬਹੁਤ ਹੋ ਜਾਏ, ਪਰ ਮੇਰੇ ਹਿਸਾਬ ਨਾਲ ਕੋਈ ਬਹੁਤ ਵੱਡਾ ਬੈਨੀਫਿਟ ਨਹੀਂ ਹੈ ਉਹਨਾਂ ਕੋਲ, ਜਿਹੋ ਜਿਹਾ ਬੈਨੀਫਿਟ 19 ਵਿੱਚ ਸੀਗਾ। ਅਗਲੀ ਗੱਲ ਆ ਜਾਓ। ਹੁਣ ਰਹਿ ਗਈ ਗੱਲ ਆਪ ਵਾਲਿਆਂ ਦੀ। ਕਾਂਗਰਸ ਤੇ ਐਵੇਂ ਆਊਂਗਾ, ਆਪ ਵਾਲਿਆਂ ਦੇ ਉੱਤੇ ਉਸ ਤੋਂ ਪਹਿਲਾਂ। ਆਪ ਨੂੰ ਲਗਭਗ 2.25 ਸਾਲ ਹੋ ਗਏ ਇਸ ਟਾਈਮ। ਆਪ ਦੇ ਅੰਦਰ ਵੀ ਪ੍ਰੋਬਲਮ ਇੱਕ ਹੋਰ ਆ ਰਹੀ ਹੈ, ਲੋਕਾਂ ਦੇ ਨਾਲ ਜਿਹੜੇ ਵਾਅਦੇ ਸੀ ਉਹ ਪੂਰੇ ਨਹੀਂ ਹੋ ਪਾ ਰਹੇ ਹਲੇ। ਠੀਕ ਹੈ, ਬਿਜਲੀ ਮਾਫੀ ਆ ਗਈ, ਬੜੀ ਚੰਗੀ ਗੱਲ ਹੈ, ਪਰ ਮੈਨੂੰ ਪਰਸਨਲੀ ਇਹ ਲੱਗਦਾ ਹੈ ਕਿ ਬਿਜਲੀ ਮਾਫੀ ਜਿਸ ਟਾਈਮ ਵੀ ਕਿਸੇ ਆਉਣ ਵਾਲੀ ਸਰਕਾਰ ਨੇ ਇਹਨੂੰ ਹਟਾਇਆ ਜਾਂ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਸਾਰਾ ਬੋਝ ਸਾਡੀ ਆਮ ਪਬਲਿਕ ਦੇ ਮੋਢਿਆਂ ਤੇ ਪੈ ਜਾਣਾ। ਜਿੱਦਾਂ ਕਿਸਾਨੀ ਅੰਦੋਲਨ ਵਿੱਚ ਸਾਰੇ ਟੋਲ ਟੈਕਸ ਬੰਦ ਹੋਏ ਸੀ, ਆਹ ਅੰਮ੍ਰਿਤਸਰ ਵਾਲੇ ਟੋਲ ਟੈਕਸ ਲੈ ਲਓ, 30-35 ਰੁਪਏ ਦਾ ਹੁੰਦਾ ਸੀ, ਅੱਜ ਦੀ ਡੇਟ 'ਚ ਇੱਕ ਟਾਈਮ ਦਾ ਟੋਲ ਟੈਕਸ ਵਨ ਸਾਈਡ 60 ਰੁਪਏ ਦਾ ਹੋ ਚੁੱਕਿਆ ਹੈ। ਸਰਕਾਰ ਨੇ ਕਿੱਥੋਂ ਲੈਣਾ ਖਰਚਾ? ਆਮ ਲੋਕਾਂ ਕੋਲੋਂ ਲੈਣਾ। ਇਹੀ ਚੀਜ਼ ਇਸ ਟਾਈਮ ਬਿਜਲੀ ਮਹਿਕਮੇ ਨਾਲ ਨਾ ਹੋ ਜਾਵੇ ਸਾਡੇ ਏਰੀਏ 'ਚ, ਠੀਕ ਹੈ ਜੀ।
ਤੇ ਆਮ ਆਦਮੀ ਪਾਰਟੀ ਵੀ ਤੁਸੀਂ ਕਹਿ ਲਓ, ਉਹਨਾਂ ਦੇ ਕੋਲ ਵੀ ਦੋ ਤਿੰਨ ਮੁੱਦੇ ਸੀਗੇ ਜੀ, ਇਹ ਕਰ ਲਾਂਗੇ, ਕਰਪਸ਼ਨ ਰੋਕ ਦਾਂਗੇ, ਡਰੱਗਸ ਰੋਕ ਦਾਂਗੇ, ਉਹ ਸਭ ਕੁਝ ਉਹ ਕੁਛ ਨਹੀਂ ਕਰ ਪਾ ਰਹੇ। ਤੁਹਾਨੂੰ ਵੀ ਪਤਾ ਹੈ ਕਿ ਗਰਾਊਂਡ ਲੈਵਲ ਤੇ ਗੱਲਾਂ ਬਸ ਖਰਾਬ ਹੀ ਨੇ ਤੇ ਹਰ ਬੰਦਾ ਇਹਨਾਂ ਕੋਲੋਂ ਅੱਕਿਆ ਹੋਇਆ ਹੁਣ ਇਸ ਟਾਈਮ, ਕਿਉਂਕਿ 2, 2.25 ਸਾਲ ਹੋ ਗਏ ਹੈ, ਕੋਈ ਬਹੁਤਾ ਰਿਜ਼ਲਟ ਨਹੀਂ ਆ ਪਾ ਰਿਹਾ। ਸਭ ਤੋਂ ਵੱਡੀ ਗੱਲ ਲਾਅ ਐਂਡ ਆਰਡਰ ਦੀ ਹੈ। ਆਹ ਵੇਖੋ, ਸਿੱਧੂ ਮੂਸੇਵਾਲਾ ਮਰਿਆ, ਨੰਗਲ ਅੰਬੀਆਂ ਮਰਿਆ, ਇਹ ਸਾਰੀ ਚੀਜ਼ਾਂ ਲਾਅ ਐਂਡ ਆਰਡਰ ਦੇ ਅੰਦਰ ਹੀ ਹੈ। ਲਾਅ ਐਂਡ ਆਰਡਰ ਬੰਦਾ ਇਸ ਕਰਕੇ ਵੀ ਕਿਸੇ ਨੂੰ ਵੋਟ ਦਿੰਦਾ ਹੈ ਕਿ ਯਾਰ, ਲਾਅ ਐਂਡ ਆਰਡਰ, ਮੈਂ ਸ਼ਾਂਤੀ ਨਾਲ ਜੀ ਸਕਾਂ, ਮੇਰੀ ਲਾਈਫ ਸੇਫ ਹੋਵੇ, ਮੇਰੇ ਬੱਚਿਆਂ ਦੀ ਲਾਈਫ ਸੇਫ ਹੋਵੇ, ਮੇਰੀ ਘਰ ਦੀ ਲੇਡੀ ਜੇ ਕੱਲ੍ਹ ਨੂੰ ਬਾਜ਼ਾਰ ਜਾ ਰਹੀ ਹੈ, ਉਹ ਸੇਫ ਹੋਵੇ। ਰੋਟੀ ਤੇ ਲੋਕਾਂ ਨੇ ਆਪਣੀ ਖਾਣੀ ਹੈ, ਪਰ ਜਦ ਇਹੀ ਚੀਜ਼ ਤੁਹਾਨੂੰ ਨਹੀਂ ਮਿਲੂਗੀ, ਤੁਸੀਂ ਕਿਸ ਤਰ੍ਹਾਂ ਇਸ ਚੀਜ਼ ਨੂੰ ਹੈਂਡਲ ਕਰ ਲੋਗੇ? ਕਹਿ ਦੋਗੇ ਕਿ ਨਹੀਂ ਸਰ, ਤੁਹਾਡਾ ਰਾਜ ਬਹੁਤ ਵਧੀਆ ਹੈ? ਜਿੰਨੀ ਵੀ ਪੁਲਿਸ ਹੈ ਸਾਰੀ ਉਹਨਾਂ ਨਾਲ ਹੀ ਆਪਣੇ, ਮਤਲਬ ਜਿਹੜਾ ਵੀ ਮੰਤਰੀ ਨੂੰ ਸਿਕਿਉਰ ਕਰ ਰਹੇ ਹੈ, ਠੀਕ ਹੈ, ਕਰੋ, ਉਹਨਾਂ ਦੀ ਸਿਕਿਉਰਿਟੀ ਬਹੁਤ ਜ਼ਰੂਰੀ ਹੈ, ਪਰ ਆਮ ਲੋਕਾਂ ਨੇ ਵੀ ਤੇ ਪੁਲਿਸ ਨੂੰ ਕਿਤੇ ਨਾ ਕਿਤੇ ਉਹਦੀ ਵੀ ਸਰਵਿਸ ਲੈਣੀ ਹੈ। ਸਾਨੂੰ ਕੌਣ ਬਚਾਉਣ ਆਏਗਾ? ਕੋਈ ਵੀ। ਤੇ ਇਹ ਜਿਹੜੇ ਸਾਰੇ ਮੁੱਦੇ ਨੇ, ਇਹ ਮੁੱਦੇ ਕੰਮ ਨਹੀਂ ਕਰ ਪਾ ਰਹੇ। ਮਤਲਬ ਨਾ ਤੇ ਕਰਪਸ਼ਨ ਤੇ ਕੁਝ ਕੰਟਰੋਲ ਹੋ ਪਾ ਰਿਹਾ, ਨਾ ਹੀ ਡਰੱਗਸ ਵਾਲੇ ਮੈਟਰ ਤੇ ਕੁਝ ਕੰਟਰੋਲ ਹੋ ਪਾ ਰਿਹਾ ਤੇ ਨਾ ਹੀ ਲਾਅ ਐਂਡ ਆਰਡਰ ਤੇ। ਮੇਨ ਮੈਨੂੰ ਲੱਗਦਾ ਲਾਅ ਐਂਡ ਆਰਡਰ the problem ਚੱਲ ਰਹੀ ਹੈ। ਸ਼ਰੇਆਮ ਗੋਲੀਆਂ ਵੱਜ ਰਹੀਆਂ, ਲੋਕੀ ਆ ਜਾ ਰਹੇ ਹੈ, ਮਤਲਬ ਕਾਫੀ ਜ਼ਿਆਦਾ ਦਿੱਕਤ ਹੈ ਇਸ ਚੀਜ਼ ਦੀ। ਠੀਕ ਹੈ, ਬਦਲਾਅ ਦੀ ਸਰਕਾਰ ਹੈ, ਉਹ ਕਹਿ ਰਹੇ ਹੈ, ਚੰਗੀ ਗੱਲ ਹੈ, ਹਰ ਕਿਸੇ ਨੂੰ ਆਪਣਾ ਇੱਕ ਮੌਕਾ ਮਿਲਣਾ ਚਾਹੀਦਾ, ਦੇ ਤਾ ਲੋਕਾਂ ਨੇ। ਪਰ ਮੈਨੂੰ ਲੱਗਦਾ ਇਹਦਾ ਜਿਹੜਾ ਇਫੈਕਟ ਆਊਗਾ ਨਾ, ਇਹ ਐਮਪੀ ਦੀ ਇਲੈਕਸ਼ਨ ਵਿੱਚ ਇਹਨਾਂ ਨੂੰ ਸਮਝ ਆ ਜਾਏਗਾ ਕਿ ਅਸੀਂ ਕਿੰਨੇ ਸਹੀ ਹਾਂ, ਕਿੰਨੇ ਗਲਤ ਹਾਂ, ਜਾਂ ਸਾਨੂੰ ਕੀ ਚੇਂਜਸ ਹੁਣ ਲੈ ਕੇ ਆਉਣੇ ਪੈਣੇ ਜਾਂ ਸਾਨੂੰ ਕੀ ਹੋਮਵਰਕ ਕਰਨਾ ਹੈ 2027 ਵਾਸਤੇ, ਕਿਉਂਕਿ ਅਗਲਾ ਇਲੈਕਸ਼ਨ 27 ਵਿੱਚ ਹੈ। ਅੱਜ 24 ਲਗਭਗ ਆ ਗਿਆ ਹੈ, 24 ਅੱਧਾ ਖਤਮ ਹੋ ਚੁੱਕਿਆ ਹੈ, ਆਉਣ ਨੂੰ ਫਿਰ 2 ਸਾਲ ਹੀ ਰਹਿ ਗਏ ਅੱਗੇ। ਤੇ ਇਹ ਸਾਰੀ ਚੀਜ਼ਾਂ ਬਹੁਤ ਜ਼ਿਆਦਾ ਧਿਆਨ ਨਾਲ ਆਮ ਆਦਮੀ ਪਾਰਟੀ ਵਾਸਤੇ ਵੀ ਸੋਚਣਯੋਗ ਹੈਗੀਆਂ। ਹੁਣ ਗੱਲ ਕਰਦੇ ਹਾਂ ਮੇਨ ਜੀ ਕਾਂਗਰਸ ਦੀ, ਕਿ ਇਹ ਸਾਰੇ ਗੇਮ ਵਿੱਚ ਕਾਂਗਰਸ ਨੂੰ ਕੀ ਬੈਨੀਫਿਟ ਮਿਲ ਰਿਹਾ ਹੈ। ਸਭ ਤੋਂ ਵੱਡਾ ਬੈਨੀਫਿਟ ਕਾਂਗਰਸ ਹੀ ਲਏਗੀ, ਕਿਉਂਕਿ ਹੁਣ 10 ਸਾਲ ਹੋ ਗਏ ਬੀਜੇਪੀ ਤੋਂ ਲੋਕੀ ਅੱਕ ਗਏ ਆ, ਸੈਂਟਰ ਦੀ ਗੱਲ ਕਰ ਰਹੇ ਹਾਂ। ਉੱਥੇ ਹੁਣ ਮੋਦੀ ਸਾਹਿਬ ਦਾ ਜਾਦੂ ਜਾਂ ਮੋਦੀ ਸਾਹਿਬ ਦੀ ਵੇਵ ਲਹਿਰ ਅੱਗੇ ਕੰਮ ਨਹੀਂ ਆ ਪਾ ਰਹੀ, ਜੋ ਮੈਨੂੰ ਪ੍ਰਤੀਤ ਹੋ ਰਿਹਾ ਹੈ। ਗਰਾਊਂਡ ਰਿਐਲਿਟੀ ਇਹੀ ਕਹਿ ਰਹੀ ਹੈ, ਤਿੰਨ ਫੇਜ਼ ਦੇ ਚੁਣਾਵ ਹੋ ਚੁੱਕੇ ਹੈ, ਕੁਝ ਖਾਸ ਨਿਕਲ ਕੇ ਨਹੀਂ ਆ ਰਿਹਾ। ਉਹਨਾਂ ਨੂੰ ਵੀ ਆਖਿਰਕਾਰ ਇਹ ਕਹਿਣਾ ਪੈ ਗਿਆ ਕਿ ਹਾਂਜੀ, 400 ਪਾਰ ਨਹੀਂ, ਹੁਣ ਤੇ 272 ਦੀ ਗੱਲ ਕਰ ਲਈ, ਉਹੀ ਬਹੁਤ ਹੈ। ਤੇ ਕਿੱਥੇ ਤੇ 400 ਪਾਰ ਦਾ ਨਾਅਰਾ ਸੀ। ਹੁਣ ਕਾਂਗਰਸ ਦੇ, ਪੰਜਾਬ ਕਾਂਗਰਸ ਦੀ ਗੱਲ ਕਰੀਏ ਤੇ ਇੱਥੋਂ ਕੈਪਟਨ ਸਾਹਿਬ ਨਿਕਲ ਗਏ 22 ਦੇ ਨੇੜੇ ਤੇੜੇ, ਜਿਸ ਟਾਈਮ ਉਹਨਾਂ ਨੇ ਆਪਣੀ ਨਵੀਂ ਪਾਰਟੀ ਬਣਾ ਲਈ ਤੇ ਨਵੀਂ ਪਾਰਟੀ ਬਣਾ ਕੇ ਬੀਜੇਪੀ ਨਾਲ ਰਲ ਗਏ, ਠੀਕ ਹੈ ਜੀ। ਉਦੋਂ ਬਾਅਦ ਹੁਣੇ ਰੀਸੈਂਟਲੀ ਬਿੱਟੂ ਸਾਹਿਬ ਨਿਕਲੇ ਹੈ, ਜਿਹਨੂੰ ਕਿ ਲੁਧਿਆਣੇ ਤੋਂ ਟਿਕਟ ਦਿੱਤਾ ਗਿਆ, ਪਰ ਉੱਥੇ ਵੀ ਦੇਖ ਲਓ, ਕਾਂਗਰਸ ਨੇ ਪੂਰਾ ਜ਼ੋਰ ਲਾਇਆ ਤੇ ਆਪਣਾ ਤਗੜਾ ਬੰਦਾ ਆਪਣਾ ਵੜਿੰਗ ਸਾਹਿਬ ਖੜ੍ਹੇ ਕੀਤੇ ਆ ਉੱਧਰ।
ਹੁਣ ਰਾਜਾ ਵੜਿੰਗ ਉਹਨੂੰ ਟੱਕਰ ਤੇ ਦੇਗਾ, ਕਿਉਂਕਿ ਇਹ ਸ਼ੋਅ ਕਰਨਾ ਚਾਹ ਰਹੀ ਹੈ ਕਾਂਗਰਸ ਕਿ ਬਈ ਅਸੀਂ ਪੂਰੇ ਜ਼ੋਰ ਨਾਲ ਲੜਾਂਗੇ ਤੇਰੇ ਨਾਲ, ਭਾਵੇਂ ਤੂੰ ਸਾਡੇ ਨਾਲ ਗਲਤ ਕੀਤੀ ਹੈ। ਉਹ ਹੁਣ ਪਬਲਿਕ ਦੱਸੇਗੀ ਕਿ ਉਹਨਾਂ ਨੂੰ ਰਾਜਾ ਵੜਿੰਗ ਚਾਹੀਦਾ ਹੈ ਜਾਂ ਬਿੱਟੂ ਚਾਹੀਦਾ ਹੈ। ਉਹਦੇ ਇਲਾਵਾ ਵੀ ਇੱਕ ਹੋਰ ਬੰਦਾ ਇਹਨਾਂ ਨੂੰ ਛੱਡ ਕੇ ਗਿਆ ਸੀ, ਜਿਹੜਾ ਕਿ ਬਹੁਤ ਜ਼ਿਆਦਾ ਟਾਈਮ ਤੋਂ ਇਹਨਾਂ ਨਾਲ ਲੱਗਿਆ ਰਿਹਾ, ਸੁਨੀਲ ਜਾਖੜ। ਉਹ ਬੁਲਾਰੇ ਬਹੁਤ ਚੰਗੇ ਹੈ, ਚੰਗੀ ਬਾਣੀ ਹੈ, ਬਹੁਤ ਵਧੀਆ ਬੋਲਦੇ ਹੈ, ਸੌਫਟ ਸਪੋਕਨ ਹੈ। ਉਹਨਾਂ ਨੂੰ ਵੀ ਪਤਾ ਨਹੀਂ ਹੁਣ ਕੀ ਸਮਝ ਆਈ ਹੈ, ਉਹਨਾਂ ਨੇ ਕੀ ਅੱਗੇ ਗਰਾਊਂਡ ਰਿਐਲਿਟੀ ਵੇਖੀ ਕਿ ਉਹ BJP 'ਚ ਜਾ ਰਹੇ ਤੇ ਇੱਥੇ ਵੀ ਆ ਕੇ ਉਹ ਬਣ ਗਏ, ਇੱਥੇ ਸਟੇਟ ਦੇ ਹੈੱਡ ਬਣ ਗਏ। ਚਲੋ, ਪਰ ਤੁਸੀਂ ਇਹ ਸਾਰਾ ਵਰਤਾਰਾ ਵੇਖ ਲਓ, ਲੋਕੀ ਨਾ ਤੇ ਅਕਾਲੀ ਦਲ ਤੋਂ ਖੁਸ਼ ਨੇ, ਕਿਉਂਕਿ ਉਹਨਾਂ ਦਾ ਤੇ ਕਹਿ ਲਓ ਇਸ ਟਾਈਮ ਜੀਵਨ ਮਰਨ ਵਾਲੀ ਕਹਾਣੀ ਹੋ ਚੁੱਕੀ ਉਹਨਾਂ ਨਾਲ। BJP ਤੋਂ ਲੋਕੀ ਅੱਕੇ ਹੋਏ ਆ, ਆਮ ਆਦਮੀ ਦਾ ਉਹਨਾਂ ਨੂੰ ਵਰਤਾਰਾ ਸਮਝ ਨਹੀਂ ਆ ਰਿਹਾ। ਤੇ ਤੁਸੀਂ ਆਪ ਹਿਸਾਬ ਲਾ ਲਓ ਕਿ ਇਹਦਾ ਬੈਨੀਫਿਟ ਕਿਹਨੂੰ ਮਿਲਣ ਜਾ ਰਿਹਾ। ਇਹਦਾ ਬੈਨੀਫਿਟ ਸਿੱਧਾ ਸਿੱਧਾ ਕਾਂਗਰਸ ਨੂੰ ਮਿਲਣ ਜਾ ਰਿਹਾ, ਕਿਉਂਕਿ ਕਾਂਗਰਸ ਇਹ ਚੀਜ਼ ਸ਼ੋਅ ਕਰ ਰਹੀ ਹੈ, ਆਪਣਾ ਮੈਨੀਫੈਸਟੋ ਵੀ ਦਿਖਾ ਰਹੀ ਹੈ ਬਾਰ-ਬਾਰ ਕਿ ਭਈਆ ਮੈਂ ਇਹ ਕਰ ਦੂੰਗਾ। ਜਿਸ ਤਰ੍ਹਾਂ ਰਾਹੁਲ ਗਾਂਧੀ ਬਥੇਰਾ ਕੁਝ ਬੋਲ ਕੇ ਗਿਆ, ਤੁਹਾਨੂੰ ਪਤਾ ਰਾਹੁਲ ਗਾਂਧੀ ਇਸ ਟਾਈਮ ਬਹੁਤ ਜ਼ਿਆਦਾ ਹਾਈਲਾਈਟ ਹੋ ਰਿਹਾ ਹੈ, ਕਿਉਂਕਿ ਮੋਦੀ ਸਾਹਿਬ ਕੋਲ ਕੋਈ ਮੁੱਦੇ ਹੀ ਨਹੀਂ ਹੈ ਜਿਹਦੇ ਉੱਤੇ ਉਹ ਆ ਕੇ ਗੱਲ ਕਰ ਲੈਣ। ਉਹ ਸਿਰਫ ਕਦੇ ਮੰਗਲ ਸੂਤਰ ਕਹਿ ਦੇ, ਕਦੇ ਗਾਂ ਖੋਲ੍ਹ ਲਈ ਜੀ, ਕਦੇ ਹਿੰਦੂ ਮੁਸਲਮਾਨ ਜੀ। ਉਹ ਸਰ, ਮੁੱਦੇ ਦੀ ਗੱਲ ਕਰੋ ਨਾ। ਰੋਜ਼ੀ ਰੋਟੀ ਦਾ ਕੋਈ ਸਿਸਟਮ ਨਹੀਂ ਸੈੱਟ ਹੋ ਪਾ ਰਿਹਾ, ਲੋਕਾਂ ਦੀ ਪੜ੍ਹਾਈ ਦਾ ਸਿਸਟਮ ਨਹੀਂ ਸੈੱਟ ਹੋ ਪਾ ਰਿਹਾ, ਬੱਚਿਆਂ ਨੂੰ ਨੌਕਰੀ ਨਹੀਂ ਮਿਲ ਪਾ ਰਹੀ ਹੈ। ਇਹ ਸਾਰੇ ਸਾਡੇ ਮੁੱਦੇ ਹੈ। ਸਾਨੂੰ ਕੀ ਮਤਲਬ ਹੈ ਕਿਸੇ ਦੀ ਗਾਂ ਖੁੱਲ੍ਹ ਗਈ ਜਾਂ ਗਾਂ ਖੋਲ੍ਹ ਲਈ ਜਾਂ ਮੰਗਲ ਸੂਤਰ ਲੈ ਲਏ, ਉਹ ਸਭ ਬੇਕਾਰ ਦੀਆਂ ਗੱਲਾਂ ਨੇ, ਕੁਛ ਨਹੀਂ ਮਿਲਣ ਵਾਲਾ। ਇੱਕ ਖਡੂਰ ਸਾਹਿਬ ਦੀ ਸੀਟ ਛੱਡ ਦਿਓ, ਇੱਕ ਹੋ ਸਕਦਾ ਹੈ ਕਿ ਫਿਰੋਜ਼ਪੁਰ ਵਾਲੀ ਸੀਟ ਜਿੱਥੇ ਕਰਮਜੀਤ ਅਨਮੋਲ ਹੈ, ਉਹ ਸੀਟ ਛੱਡ। ਤੇ ਇਹ ਸਾਰੀ ਚੀਜ਼ਾਂ ਦਾ ਅਸਰ ਜਿਹੜਾ ਪੈਣਾ ਹੈ, ਉਹ ਬਹੁਤ ਜ਼ਿਆਦਾ ਨਜ਼ਰ ਆਊਗਾ। ਉਹਦਾ ਰੀਜ਼ਨ ਇਹ ਰਹਿਣਾ ਹੈ ਕਿ ਜਿਹੜੀ ਖਡੂਰ ਸਾਹਿਬ ਸੀਟ ਹੈ, ਉੱਥੇ ਅੰਮ੍ਰਿਤਪਾਲ ਖੜ੍ਹੇ ਹੋ ਗਏ ਆਪ, ਜੋ ਹੁਣ ਤੱਕ ਉਹਨਾਂ ਦਾ ਸਮੀਕਰਨ ਬਣ ਚੁੱਕਿਆ ਹੈ ਇਸ ਪੂਰੇ ਮਾਮਲੇ ਵਿੱਚ ਕਿ ਬਈ ਉਹ ਆਪ ਉਸ ਟਾਈਮ ਚੋਣ ਦੇ ਵਿੱਚ ਉਤਰ ਗਏ ਹੈ। ਉਹਦੇ ਇਲਾਵਾ ਅਕਾਲੀ ਦਲ ਜਿਹੜਾ ਅੰਮ੍ਰਿਤਸਰ ਹੈ ਮਾਨ ਵਾਲਾ, ਉਹ ਵੀ ਦੋ ਚਾਰ ਜਗ੍ਹਾ ਹੋਰ ਸੀਟਾਂ ਲੜ ਰਿਹਾ, ਜਿੱਥੇ ਲੱਖਾ ਸਿਧਾਣਾ ਬਠਿੰਡਾ ਖੜ੍ਹਾ ਹੈ। ਉਹ ਹੋ ਸਕਦਾ ਕੁਝ ਫਰਕ ਪੈ ਜਾਣ, ਪਰ ਮੈਨੂੰ ਲੱਗਦਾ ਹੈ ਸ਼ਾਇਦ ਲੱਖੇ ਸਿਧਾਣੇ ਦੀ ਬਲੀ ਨਾ ਚੜ੍ਹ ਜਾਵੇ ਉੱਥੇ, ਕਿਉਂਕਿ ਠੀਕ ਹੈ, ਉਹ ਬੁਲਾਰਾ ਬਹੁਤ ਚੰਗਾ ਹੈ, ਚੰਗਾ ਬੰਦਾ ਹੋ ਸਕਦਾ ਹੈ, ਪਰ ਉੱਥੇ ਹੋਰ ਬਥੇਰੇ ਲੋਕੀ ਹੈਗੇ ਜਿਹੜੇ ਕਿ ਉਸ ਸੀਟ ਨੂੰ ਜਾਂ ਵੋਟਰਸ ਨੂੰ ਡਾਇਵਰਟ ਕਰ ਸਕਦੇ ਆ। ਮਤਲਬ ਡਾਇਵਰਜਨ ਆਫ ਵੋਟ ਉੱਥੇ ਹੋ ਸਕਦੀ ਹੈ, ਪਰ ਕੋਈ ਕਲੀਅਰ ਮੈਜੋਰਟੀ ਨਾਲ ਨਿਕਲ ਕੇ ਆ ਰਿਹਾ, ਉਹ ਥੋੜ੍ਹਾ ਮੁਸ਼ਕਿਲ ਲੱਗ ਰਿਹਾ ਉੱਥੇ।
ਪਰ ਰਹੀ ਗੱਲ ਖਡੂਰ ਸਾਹਿਬ ਦੀ, ਕਿਉਂਕਿ ਉਹ ਆਜ਼ਾਦ ਲੜ ਰਿਹਾ ਹੈ, ਤਾਂ ਉਹਦੋਂ ਇਲਾਵਾ ਵਲਟੋਹਾ ਸਾਹਿਬ ਭਾਵੇਂ ਸਵੇਰੇ ਸ਼ਾਮ ਕੁਝ ਵੀ ਕਹਿੰਦੇ ਰਹਿਣ, ਲੋਕਾਂ ਦਾ ਅਸਰ ਉਹਦੇ ਉਸ ਗੱਲਾਂ ਦਾ, ਉਹਨਾਂ ਦੀ ਗੱਲਾਂ ਦਾ ਨਹੀਂ ਨਜ਼ਰ ਆ ਰਿਹਾ। ਉਹ ਹੁਣ ਵਨ ਸਾਈਡਡ ਗੇਮ ਨਜ਼ਰ ਆ ਰਹੀ ਹੈ। ਹਾਲਾਂਕਿ ਕੀ ਹੋਣਾ ਹੈ, ਉਹ ਟਾਈਮ ਦੱਸੇਗਾ ਜਾਂ ਉਹ ਇਲੈਕਸ਼ਨ ਦੇ ਰਿਜ਼ਲਟ ਦੱਸਣਗੇ, ਠੀਕ ਹੈ ਨਾ? ਤੇ ਖਡੂਰ ਸਾਹਿਬ ਸੀਟ ਆਪਣੇ ਆਪ 'ਚ ਇਸ ਟਾਈਮ ਹੌਟ ਸੀਟ ਬਣ ਚੁੱਕੀ ਹੈ, ਸਿਰਫ ਅੰਮ੍ਰਿਤਪਾਲ ਕਰਕੇ। ਨਹੀਂ ਤਾਂ ਇਸ ਤੋਂ ਪਹਿਲਾਂ ਇੱਥੇ ਸਿਰਫ ਦੋ ਹੀ ਬੰਦੇ ਨਜ਼ਰ ਆ ਰਹੇ ਸੀ, ਇੱਕ ਲਾਲਜੀਤ ਭੁੱਲਰ ਪੱਟੀ ਵਾਲੇ ਤੇ ਇੱਕ ਜੀਰਾ। ਇਹਨਾਂ ਦੋਵਾਂ ਦੀ ਮੇਨ ਸੀ ਉੱਥੇ ਕੰਟੈਸਟ, ਹੋਰ ਕਿਸੇ ਦਾ। ਵਲਟੋਹਾ ਦਾ ਅਗਰ ਆ ਵੀ ਜਾਂਦਾ, ਨਾ ਵੀ ਆਂਦਾ ਖਡੂਰ ਸਾਹਿਬ, ਵਲਟੋਹਾ ਆ ਵੀ ਜਾਂਦਾ, ਤਾਂ ਵੀ ਵਲਟੋਹੇ ਨੂੰ ਕਿਸੇ ਨੇ ਪੁੱਛਣਾ ਨਹੀਂ ਸੀ। ਉਹ ਹੁਣ ਦੀ ਵਾਰ ਵੀ ਹੋਏਗਾ ਤੇ ਹੁਣ ਸਗੋਂ ਜ਼ਿਆਦਾ ਤਰੀਕੇ ਨਾਲ ਹੋਏਗਾ ਉਹਦਾ ਕੰਮ ਖਰਾਬ, ਕਿਉਂਕਿ ਜਿਸ ਤਰੀਕੇ ਨਾਲ ਉਹ ਗਲਤ ਬਿਆਨਬਾਜ਼ੀ ਕਰ ਰਿਹਾ ਹੈ, ਆਪਣੇ ਆਪ ਨੂੰ ਸਹੀ ਪ੍ਰੂਵ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਹੀ ਉਹਦੇ ਖਿਲਾਫ ਜਾਏਗਾ। ਹੁਣ ਖਡੂਰ ਸਾਹਿਬ ਦੀ ਜੇ ਗੱਲ ਕਰੀਏ ਤੇ ਇੱਥੇ ਅੰਮ੍ਰਿਤਪਾਲ ਦਾ ਰਾਈਜ਼ ਕਿਉਂ ਹੋ ਰਿਹਾ? ਅੰਮ੍ਰਿਤਪਾਲ ਦਾ ਰਾਈਜ਼ ਸਿਰਫ ਦੋ ਕਾਰਨ ਨਾਲ ਹੋ ਰਿਹਾ। ਇੱਕ ਤਾਂ ਉਹਨੂੰ ਸਿੰਪੈਥੀ ਮਿਲ ਰਹੀ ਹੈ ਡਬਲ NSA ਲੱਗਣ ਦੀ, ਜੋ ਮੈਨੂੰ ਲੱਗਦਾ, ਅਗਰ ਉਹ ਇੱਕ ਵਾਰ NSA ਉਹਦੇ ਉੱਤੇ ਲੱਗ ਗਈ ਸੀ, ਉਹ ਬਾਹਰ ਆ ਜਾਂਦਾ, ਸ਼ਾਇਦ ਆਪਣਾ ਕੰਮ ਕੁਮ ਕਰਦਾ ਰਹਿੰਦਾ, ਜਿਸ ਤਰ੍ਹਾਂ ਚੱਲ ਰਿਹਾ ਚੱਲਦਾ ਰਹਿੰਦਾ, ਤੇ ਉਹ ਆਪਣਾ ਉੱਥੇ ਉਹਦਾ ਗੇਮ ਚੱਲ ਰਿਹਾ ਸੀ। ਪਰ ਜਿਹੜੀ ਡਬਲ NSA ਲੱਗ ਗਈ, ਉਹਦੇ ਨਾਲ ਲੋਕਾਂ ਦੇ ਉੱਤੇ ਇਫੈਕਟ ਆ ਗਿਆ ਕਿ ਯਾਰ, ਇਹ 11 ਮਹੀਨੇ ਤੋਂ ਬੰਦੇ ਜੇਲ੍ਹ 'ਚ ਨੇ, ਫਿਰ ਇਹਦੇ ਉੱਤੇ ਕਿਸ ਗੱਲ ਦਾ NSA ਜਾਂ ਜੋ ਵੀ। ਮੈਨੂੰ ਇਹ ਲੱਗਦਾ ਕਿ ਇਹ ਸਰਕਾਰ ਦਾ ਥੋੜ੍ਹਾ ਜਿਹਾ ਬੈਕ ਸਟੈਪ ਸੀਗਾ, ਜਿਹੜਾ ਉਹਦੇ ਵਾਸਤੇ ਕੰਮ ਕਰੇਗਾ, ਜੋ ਮੇਰੀ ਸੋਚ ਹੈ, ਹੋ ਸਕਦਾ ਮੈਂ ਗਲਤ ਵੀ ਹੋਵਾਂ। ਅਗਲਾ ਗੱਲ ਉਹ ਇਹ ਕਰ ਰਿਹਾ ਹੈ ਕਿ ਜਿਹੜਾ ਉਹ ਥੋੜ੍ਹਾ ਡਰੱਗਸ ਤੋਂ ਲੋਕਾਂ ਨੂੰ ਦੂਰ ਲੈ ਕੇ ਜਾਣ ਦੀ ਗੱਲ ਕਰ ਰਿਹਾ ਹੈ, ਜਾਂ ਆਪਣੀ, ਮਤਲਬ ਡਰੱਗਸ ਵੀ ਛੱਡ ਦਿਓ, ਜਿਹੜਾ ਆਪਣੇ ਪੰਥ ਵਿੱਚ ਹੀ ਆਪਣੇ ਲੋਕਾਂ ਨੂੰ, ਬੱਚਿਆਂ ਨੂੰ ਸਹੀ ਰਾਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਐਟਲੀਸਟ ਇੱਕ ਜਿਹਨੂੰ ਆਪਾਂ ਇੰਗਲਿਸ਼ ਵਿੱਚ ਕਹਿੰਦੇ ਟਾਰਚ ਬੀਅਰਰ, ਕਿ ਬਈ ਕੋਈ ਬੰਦਾ ਸਾਨੂੰ ਰਾਹ ਦਿਖਾ ਰਿਹਾ, ਅਸੀਂ ਇਹਦੇ ਰਾਹ 'ਤੇ ਚੱਲ ਪਈਏ, ਠੀਕ ਹੋ ਜਾਈਏ। ਜਾਂ ਬੱਚੇ, ਮਾਵਾਂ ਜਾਂ ਜਿਹੜੇ ਪੇਰੈਂਟਸ ਹੁੰਦੇ, ਉਹ ਇਹ ਸੋਚਦੇ ਕਿ ਸਾਡਾ ਬੱਚਾ ਗਲਤ ਰਾਹ 'ਤੇ ਚਲਾ ਗਿਆ, ਇਹਨੂੰ ਕੋਈ ਸਹੀ ਰਾਹ ਦਿਖਾਉਣ ਵਾਲਾ ਕੋਈ ਬੰਦਾ ਦਿਖ ਜਾਏ। ਤੇ ਉਹ ਅੰਮ੍ਰਿਤਪਾਲ ਇੱਕ ਕਹਿ ਲਓ ਆਸ਼ਾ ਦੀ ਕਿਰਨ ਜਿਹਨੂੰ ਕਹਿੰਦੇ ਨਾ ਅਸੀਂ ਹਿੰਦੀ ਵਿੱਚ, ਉਹ ਨਜ਼ਰ ਆ ਰਹੀ ਹੈ ਲੋਕਾਂ ਨੂੰ ਉਹਦੇ ਵਿੱਚ। ਇਸ ਕਰਕੇ ਅੰਮ੍ਰਿਤਪਾਲ ਦੇ ਬ੍ਰਾਈਟ ਚਾਂਸਸ ਹੈਗੇ। ਹੁਣ ਉਹਦੇ ਕਾਗਜ਼ ਦਰਜ ਹੋ ਚੁੱਕੇ ਹੈ, ਸਭ ਕੁਝ ਓਕੇ ਹੈ। ਹਾਲਾਂਕਿ ਕੱਲ੍ਹ ਪਰਸੋਂ ਦੀ ਇੱਕ ਨਿਊਜ਼ ਫਲੋਟ ਹੋ ਰਹੀ ਹੈ ਕਿ ਉਹਦੇ ਅਗੇਂਸਟ ਇੱਕ ਹੋਰ ਅੰਮ੍ਰਿਤਪਾਲ ਨਾਮ ਦਾ ਹੀ ਬੰਦਾ ਹੈ, ਜਿਹੜਾ ਕਿ ਉਹਨੇ ਵੀ ਉਸ ਤਰੀਕੇ ਨਾਲ ਹੀ ਆਪਣੀ ਵੇਸ਼ਭੂਸ਼ਾ ਬਣਾ ਕੇ ਅਪਲਾਈ ਕਰ ਦਿੱਤਾ ਹੈ। ਪਰ ਲੋਕੀ ਅੱਜ ਕੱਲ੍ਹ ਸਮਝਦਾਰ ਨੇ, ਸੋਸ਼ਲ ਮੀਡੀਆ ਦਾ ਯੁੱਗ ਹੈ, ਇਹ ਲੋਕੀ ਸਮਝ ਲੈਂਦੇ ਸਭ ਚੀਜ਼ ਕਿ ਬਈ ਇਹ ਕਿੱਥੇ ਕੀ ਗਲਤ ਹੋ ਰਿਹਾ। ਤੇ ਜਿੱਥੇ ਤੱਕ ਉਹਦਾ ਪ੍ਰਚਾਰ ਨਜ਼ਰ ਆ ਰਿਹਾ ਹੈ, ਬੀਬੀ ਖਾਲੜਾ ਉਹਨਾਂ ਨਾਲ ਲੱਗੇ ਹੋਏ ਹੈ ਤੇ ਉਹਦਾ ਚੁਣਾਵ ਪ੍ਰਚਾਰ ਵੀ ਇਸ ਟਾਈਮ ਜ਼ੋਰਾਂ ਸ਼ੋਰਾਂ 'ਤੇ ਹੈ। ਤੇ ਚਲੋ, ਉਹ ਉਹਨਾਂ ਦੀ ਚੋਇਸ ਹੈ, ਉਹਨਾਂ ਦਾ ਆਪਣਾ ਸਿਸਟਮ ਹੈ, ਆਪਾਂ ਇਸ ਗੱਲ 'ਚ ਨਹੀਂ ਪੈਣਾ।
ਪਰ ਮੈਨੂੰ ਇਹ ਲੱਗਦਾ ਹੈ ਕਿ ਇਸ ਪੂਰੇ ਵਰਤਾਰੇ ਦੇ ਅੰਦਰ ਕਾਂਗਰਸ ਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲਣ ਜਾ ਰਿਹਾ ਹੈ, ਕਿਉਂਕਿ ਜਿਸ ਟਾਈਮ ਕੋਈ ਵੀ ਚੀਜ਼ ਕਿਸੇ ਧਿਰ ਲਈ ਕੰਮ ਨਹੀਂ ਕਰਦੀ, ਉਹ ਫਿਰ ਉਹਦੇ ਆਪੋਜੀਸ਼ਨ ਵਾਸਤੇ ਕੰਮ ਕਰਦੀ ਹੈ। ਇੱਥੇ ਬੀਜੇਪੀ ਖਰਾਬ ਕਰ ਰਹੀ ਸੀ ਜਿੰਨੇ ਵੀ ਕਿਸਾਨ ਸੀਗੇ, ਕਿਸਾਨ ਜਥੇਬੰਦੀਆਂ ਸੀ। ਅੱਜ ਦੀ ਡੇਟ 'ਚ ਜਿਸ ਤਰ੍ਹਾਂ ਕਿਸਾਨਾਂ ਨੂੰ ਦਿੱਲੀ ਵਿੱਚ ਨਹੀਂ ਵੜਨ ਦਿੱਤਾ ਗਿਆ, ਉਸੇ ਤਰੀਕੇ ਨਾਲ ਬੀਜੇਪੀ ਦੇ ਕੈਂਡੀਡੇਟਸ ਨੂੰ ਪਿੰਡਾਂ ਵਿੱਚ ਨਹੀਂ ਵੜਨ ਦਿੱਤਾ ਜਾ ਰਿਹਾ, ਜੋ ਨਜ਼ਰ ਆ ਰਿਹਾ ਪੰਜਾਬ ਔਰ ਹਰਿਆਣਾ ਵਿੱਚ ਵੀ ਇਹੋ ਜਿਹਾ ਹੀ ਸੀਨ ਹੈ ਕੁਝ। ਇਹ ਤੇ ਹੋ ਗਈ ਪੰਜਾਬ ਦੀ ਤੇ ਬੀਜੇਪੀ ਦੀ ਗੱਲ। ਇਸੇ ਤਰੀਕੇ ਨਾਲ ਆਪ ਨੂੰ ਵੀ ਪਰੇਸ਼ਾਨ ਕਰ ਰਹੇ ਆ ਲੋਕ, ਕਿਉਂਕਿ ਜੋ ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਉਹ ਕਿਤੇ ਪੂਰੇ ਨਹੀਂ ਹੋ ਪਾਏ ਜਾਂ ਪੂਰੇ ਨਹੀਂ ਹੋਏ ਜਾਂ ਅੱਧ ਅਧੂਰੇ ਰਹਿ ਗਏ, ਜੋ ਵੀ ਹੈ, ਉਹਦਾ ਬੈਨੀਫਿਟ ਕਾਂਗਰਸ ਨੂੰ ਜਾ ਰਿਹਾ ਹੈ। ਤੇ ਕਿਉਂਕਿ ਅਕਾਲੀ ਦਲ ਆਊਟ ਆਫ ਸਾਈਟ ਹੋ ਚੁੱਕੀ ਹੈ, ਉਹਨਾਂ ਨੂੰ ਕੋਈ ਨਹੀਂ ਪੁੱਛ ਰਿਹਾ, ਤੇ ਉਹਦਾ ਬੈਨੀਫਿਟ ਵੀ ਕਾਂਗਰਸ ਲੈ ਕੇ ਜਾਣ ਵਾਲੀ ਹੈ। ਤੇ ਬਾਕੀ ਤੁਹਾਡੀ ਕੀ ਰਾਏ ਹੈ, ਤੁਸੀਂ ਕਮੈਂਟ ਬਾਕਸ 'ਚ ਜਾ ਕੇ ਕਮੈਂਟ ਕਰੋ ਤੇ ਦੱਸੋ। ਅਗਲੀ ਆਪਾਂ ਇਸੀ ਚੀਜ਼ ਦੇ ਉੱਤੇ, ਕਮੈਂਟ ਦੇ ਬੇਸ ਦੇ ਉੱਤੇ ਇੱਕ ਹੋਰ ਵੀਡੀਓ ਬਣਾਵਾਂਗੇ, ਜਿਹਦੇ ਅੰਦਰ ਅਸੀਂ ਇਹ ਪ੍ਰੂਵ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬਈ ਇਹ ਚੀਜ਼ ਕਿਉਂ ਹੋ ਰਹੀ ਹੈ ਜਾਂ ਕਿਉਂ ਕੰਮ ਕਰ ਰਹੀ ਹੈ, ਜਾਂ ਜਿਹਨੂੰ ਆਪਾਂ ਕਹਿੰਦੇ ਐਂਟੀ ਇਨਕੰਬੈਂਸੀ ਕਿਉਂ ਹੋ ਰਹੀ ਹੈ, ਇੱਕ ਪਾਰਟੀ ਹੀ ਕਿਉਂ ਵਿਨਿੰਗ ਖੇਤਰ ਲੈ ਕੇ ਜਾ ਰਹੀ ਹੈ। ਕਿਉਂਕਿ ਹਜੇ ਕਹਿਣਾ ਬਿਲਕੁਲ 100% ਸ਼ੋਰ ਹੋ ਜਾਣਾ, ਇਹ ਤੇ ਮੁਸ਼ਕਿਲ ਹੈ, ਇਹ ਤੇ ਰਿਜ਼ਲਟ ਵਾਲੇ ਦਿਨ ਹੀ ਪਤਾ ਲੱਗਣਾ। ਪਰ ਜਿਸ ਤਰੀਕੇ ਨਾਲ ਜੋ ਜੋ ਹੋਇਆ ਵਰਤਾਰਾ ਪਿਛਲੇ 2-3 ਸਾਲਾਂ ਦੇ ਅੰਦਰ, ਕਿਉਂਕਿ ਇਸ ਤੋਂ ਪਹਿਲਾਂ ਬੀਜੇਪੀ ਦੇ ਕੋਲ ਹੀ ਇਹ ਸਾਰੀ ਸੀਟਾਂ ਪੰਜਾਬ ਦੀਆਂ, ਉਦੋਂ ਬਾਵਜੂਦ ਵੀ ਹੁਣ ਬੀਜੇਪੀ ਨਹੀਂ ਪੈਰ ਰੱਖ ਪਾ ਰਹੀ ਇੱਥੇ, ਤੇ ਉਹਦਾ ਕੁਛ ਨਾ ਕੁਛ ਤੇ ਤੁਹਾਨੂੰ ਡਾਊਟ ਨਜ਼ਰ ਆਉਣਾ ਚਾਹੀਦਾ ਹੈ। ਤੇ ਬਾਕੀ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ, ਤਬ ਤੱਕ ਲਈ ਧੰਨਵਾਦ, thank you, ਸਤਿ ਸ਼੍ਰੀ ਅਕਾਲ।